ਦੰਦ ਕੱਢੇ ਹੋਏ ਨੇ ਵੀਰੇ, ਪਰ ਇਹ ਸੱਪ ਸਰਵਾਈਵ ਕਰ ਜੂ। ਕਾਰਨ ਕੀ ਹੈ? ਇਹਦੀ ਵਿਸ ਗ੍ਰੰਥੀ ਨਹੀਂ ਇਹਨਾਂ ਨੇ ਕੱਢੀ।
ਠੀਕ ਹੈ, ਹੈਲੋ।
ਦੰਦ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ A P N live ਤੇ ਮੈਂ ਤੁਹਾਡੀ ਆਪਣੀ ਸਮਾਈਲਿਸ਼ ਚੰਦ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਕੋਚਰ ਮਾਰਕੀਟ, ਥਾਣਾ ਡਿਵੀਜ਼ਨ ਨੰਬਰ ਪੰਜ ਵਿੱਚ, ਜਿੱਥੇ ਕਿ ਦੋ ਸਪੇਰਿਆਂ ਨੂੰ ਫੜਿਆ ਗਿਆ। ਆਓ ਕਰਦੇ ਹਾਂ ਉਹਨਾਂ ਨੂੰ ਕੁਝ ਗੱਲਬਾਤ ਜਿਨ੍ਹਾਂ ਵੱਲੋਂ ਸਪੇਰਿਆਂ ਨੂੰ ਫੜਿਆ ਗਿਆ। ਡਿਵੀਜ਼ਨ ਨੰਬਰ ਪੰਜ ਕੋਚਰ ਮਾਰਕੀਟ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਅਸੀਂ ਇੱਥੇ ਮਨੀ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਉਹਨਾਂ ਨੇ ਸਪੇਰੇ ਫੜੇ ਨੇ ਤੇ ਉਹਦੇ ਬਾਰੇ ਸਾਨੂੰ ਕੀ ਦੱਸਣਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Mani Singh, President Help for Animals Ludhiana, member People for Animal Ludhiana. Feroze Gandhi market ਦੇ ਵਿੱਚ ਦੋ ਸਪੇਰੇ ਅਸੀਂ ਫੜੇ ਆ। ਹੱਥ ਦੇ ਵਿੱਚ ਨਾ ਪੋਟਲੀਆਂ ਜਿਹੀਆਂ ਲੈ ਕੇ, ਸੱਪ ਲੈ ਕੇ ਘੁੰਮ ਰਹੇ ਸੀ, ਦਿਖਾ ਰਹੇ ਸੀ, ਦਿਖਾ ਦਿਖਾ ਕੇ ਕੁਝ ਭੀਖ ਮੰਗ ਰਹੇ ਸੀ। ਜਦੋਂ ਅਸੀਂ ਦੇਖਿਆ, ਅਸੀਂ ਪੁੱਛਿਆ ਸੱਪ ਕਿੱਥੋਂ ਆਏ ਆ? ਕਹਿੰਦੇ ਜੰਗਲਾਂ ਚੋਂ ਫੜ ਕੇ ਲਿਆਏ ਆ। ਅਸੀਂ ਪੁੱਛਿਆ ਹੋਰ ਵੀ ਕੋਈ ਚੀਜ਼ਾਂ ਨੇ? ਅਸੀਂ ਜਦੋਂ ਬੈਗ ਉਹਨਾਂ ਦੇ ਦੇਖੇ, ਬੈਗ ਦੇ ਵਿੱਚ ਕੁਝ ਜਾਨਵਰਾਂ ਦੇ ਅੰਗ, ਜਿਵੇਂ ਕਿ ਗਿੱਦੜ ਸਿੰਘੀਆਂ ਦੇ ਨਾਮ ਤੇ ਅੰਧ ਵਿਸ਼ਵਾਸ ਫੈਲਾਉਂਦੇ ਆ, ਕੁਝ ਜਾਨਵਰਾਂ ਦੇ ਅੰਗ ਮਿਲੇ ਆ। ਉਹਦੇ ਵਿੱਚ ਇੱਕ ਗੋ ਦਾ, ਜਿਵੇਂ ਜਿਹਨੂੰ ਮੋਨੀਟਰ ਲਿਜ਼ਾਰਡ ਕਹਿੰਦੇ ਆ, ਉਹਦੇ ਅੰਗ, ਉੱਲੂ ਦੇ ਅੰਗ, ਪੰਜੇ, ਹੋਰ ਵੀ ਕਈ ਜਾਨਵਰਾਂ ਦੇ ਅੰਗ ਇਹਨਾਂ ਕੋਲ ਬਰਾਮਦ ਹੋਏ ਨੇ। ਅਸੀਂ ਤੁਰੰਤ ਹੀ ਵਾਈਲਡ ਲਾਈਫ ਡਿਪਾਰਟਮੈਂਟ ਨਾਲ ਸੰਪਰਕ ਕਰਕੇ ਜਿਹੜੇ ਉੱਥੇ ਫੋਰੈਸਟ ਗਾਰਡ ਨੇ ਉਹਨਾਂ ਨੂੰ ਬੁਲਾਇਆ। ਨਾਲ ਹੀ ਅਸੀਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਪੁਲਿਸ ਮੁਲਾਜ਼ਮ ਨੂੰ, ਪੁਲਿਸ ਨੂੰ ਇਤਲਾਹ ਕੀ ਦਿੱਤੀ। ਨਾਲ ਹੀ ਜਿਹੜੇ ਉੱਥੋਂ ਮੌਕੇ ਤੇ ਲੱਗਦੇ ਐਸਐਚਓ ਸਾਹਿਬ ਨੇ ਡਿਵੀਜ਼ਨ ਨੰਬਰ ਪੰਜ ਦੇ, ਉਹਨਾਂ ਨੇ ਨਾਲ ਹੀ ਪੁਲਿਸ ਪਾਰਟੀ ਭੇਜ ਕੇ ਤੁਰੰਤ ਹੀ ਇਹਨੂੰ ਥਾਣੇ ਦੇ ਵਿੱਚ ਲਿਆਂਦਾ ਗਿਆ ਤੇ ਇੱਥੇ ਦੇ ਖਿਲਾ ਇਹਨਾਂ ਖਿਲਾਫ ਜਿਹੜਾ ਬਣਦੀ ਕਾਰਵਾਈ ਦੇ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹਨਾਂ ਦੀ ਰਿਹਾਇਸ਼ ਕਿੱਥੇ ਦੀ ਹੈ?
ਇਹ ਪਤਾ ਲੱਗਿਆ ਜੀ, ਜਦੋਂ ਅਸੀਂ ਪੁੱਛਿਆ, ਇਹ ਪਤਾ ਲੱਗਿਆ ਵੀ ਕਾਨਪੁਰ ਵਾਲੀ ਸਾਈਡ, ਯੂਪੀ ਵਾਲੇ ਪਾਸੇ ਦੇ ਨੇ ਤੇ ਜੰਗਲਾਂ 'ਚੋਂ ਸੱਪ ਲਿਆ ਕੇ ਪੰਜਾਬ ਦੇ ਵਿੱਚ ਇਹੋ ਜਿਹੇ ਅੰਧ ਵਿਸ਼ਵਾਸ ਫੈਲਾ ਕੇ ਪੈਸੇ ਇਕੱਠੇ ਕਰ ਰਹੇ ਸੀ।
ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਮਤਲਬ ਕਿ ਤੁਸੀਂ ਉਸ ਮਤਲਬ ਕਿ ਕਿਹੜੀ ਸਾਈਡ ਤੋਂ ਤੁਸੀਂ ਇਹਨਾਂ ਨੂੰ ਪਕੜਿਆ ਹੈ?
ਦੇਖੋ, ਮੈਂ ਤੇ ਅੰਕਿਤ ਜੈਨ ਜੀ, ਸਾਡੀ ਇੱਕ ਕੋਰਟ ਦੇ ਪਹਿਲਾਂ ਵੀ ਇੱਕ ਐਫ ਆਈ ਆਰ ਦਰਜ ਸੀ। ਕੋਰਟ ਦੇ ਵਿੱਚ ਅਸੀਂ ਤਰੀਕ ਤੇ ਜਾ ਰਹੇ ਸੀ ਤੇ ਉੱਥੇ ਹੀ ਅਸੀਂ ਜਦੋਂ ਵਾਪਸ ਆਏ ਹਾਂ, ਉੱਥੋਂ ਵਾਪਸ ਆ ਕੇ ਦੇਖਿਆ ਇਹ ਬਾਹਰ ਹੀ ਦਿਖਾ ਰਹੇ ਸੀ। ਫਿਰੋਜ਼ਗਾਂਦੀ ਮਾਰਕੀਟ ਦੇ ਵਿੱਚ ਦਾ ਇਹ ਮਾਮਲਾ ਜੀ।
ਸਰ, ਇਹਨਾਂ ਦਾ ਹੁਣ ਕੀ ਮੁਕੱਦਮਾ ਕੀ ਦਰਜ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਮੈਡਮ, ਇਹਨਾਂ ਤੇ ਇਦਾਂ ਕਾਰਵਾਈ ਹੈ, ਦੇਖੋ ਵਾਈਲਡ ਲਾਈਫ ਐਕਟ ਬਣੇ ਹੋਏ ਨੇ, ਵਾਈਲਡ ਲਾਈਫ ਉੱਨੀ ਸੌ ਬਹੱਤਰ, ਇਹਦੇ ਅਧੀਨ ਵਾਈਲਡ ਲਾਈਫ ਐਕਟ ਹੈਗਾ ਦੋ ਨੌ ਉਣੰਜਾ ਪੰਜਾਹ, ਇਹ 'ਤੇ ਕਾਰਵਾਈ ਹੁੰਦੀ ਹੈ। ਇਹ ਨੋਨ ਬੇਲੇਬਲ ਅਫੈਂਸ ਨੇ, ਇਹਦੀ ਜਲਦੀ ਜ਼ਮਾਨਤ ਵੀ ਨਹੀਂ ਹੁੰਦੀ। ਤੇ ਪਿਛਲੀ ਵਾਰ ਵੀ ਜਦੋਂ ਐਫ ਆਈ ਆਰ ਕੀਤੀ ਸੀ, ਚੌਦਾਂ ਦਿਨ ਤੱਕ ਉਦੋਂ ਹੀ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਤਾ ਦਿੱਤਾ ਸੀ। ਤਿੰਨ ਮਹੀਨੇ ਤਾਂ ਵੈਸੇ ਹੀ ਉਹਦੇ ਅੰਦਰ ਲੰਘ ਗਏ ਸੀ। ਮੈਂ ਸਾਰਿਆਂ ਨੂੰ ਵੀ ਅਪੀਲ ਕਰਨਾ ਚਾਹਾਂਗਾ, ਜਿੰਨੇ ਵੀ ਵਾਈਲਡ ਲਾਈਫ ਜਾਨਵਰ ਨੇ, ਕਈ ਸਪੇਰੇ ਆਉਂਦੇ ਆ ਜੀ, ਅਸੀਂ ਆਪ ਕੱਢ ਦਿਆਂਗੇ, ਦੂਜਾ ਕਰ ਦਿਆਂਗੇ। ਦੇਖੋ, ਇੱਕ ਜਗ੍ਹਾ ਦੇ ਵਿੱਚ ਇੱਕ ਹੀ ਸੱਪ ਰਹਿ ਪਾਉਂਦਾ। ਸਪੇਰੇ ਆਉਂਦੇ ਆ, ਕਈ ਅੱਠ ਅੱਠ ਸੱਪ ਕੱਢ ਦਿੰਦੇ ਆ। ਇਹ ਸਭ ਕ੍ਰਾਈਮ ਹੈ। ਇਹ ਕੋਲੋਂ ਲੈ ਕੇ ਆਉਂਦੇ ਆ, ਛੱਡ ਦਿੰਦੇ ਆ, ਕਿਉਂਕਿ ਸੱਪ ਦੀ ਟੈਰੀਟਰੀ ਹੈ, ਇੱਕ ਜਗ੍ਹਾ ਤੇ ਇੱਕ ਹੀ ਸੱਪ ਰਹਿੰਦਾ, ਦੂਸਰੇ ਨੂੰ ਨਹੀਂ ਉਹ ਵੜਨ ਦਿੰਦਾ। ਜਾਂ ਮੇਲ ਤੇ ਫੀਮੇਲ ਦੋ ਹੁੰਦੇ ਆ, ਉਹ ਵੀ ਕੁਛ ਜਦੋਂ ਸਾਵਣ ਦਾ ਮਹੀਨਾ ਹੁੰਦਾ ਉਦੋਂ ਹੀ ਨਜ਼ਰ ਨਜ਼ਰ ਆਉਂਦੇ ਨੇ, ਹੋਰ ਨਹੀਂ ਕੁਛ। ਇਹ ਜਿੰਨੇ ਵੀ ਨੇ ਅੰਧ ਵਿਸ਼ਵਾਸ ਫੈਲਾਉਂਦੇ ਆ, ਇਹਨਾਂ ਤੋਂ ਥੋੜ੍ਹਾ ਜਿਹਾ ਸਾਵਧਾਨ ਰਵੋ। ਜਿੰਨੇ ਵੀ ਨੇ ਇਹ ਜਾਨਵਰਾਂ ਨੂੰ ਮਾਰਦੇ ਆ, ਇਹਨਾਂ ਦੇ ਅੰਗਾਂ ਦੀ ਸਪਲਾਈ ਕਰਦੇ ਆ, ਅੰਧ ਵਿਸ਼ਵਾਸ ਫੈਲਾਉਂਦੇ ਆ ਲੋਕਾਂ ਤੋਂ।
Thank you sir.
ਦੰਦ ਕੱਢੇ ਹੋਏ ਨੇ ਵੀਰੇ, ਪਰ ਇਹ ਸੱਪ ਸਰਵਾਈਵ ਕਰ ਜੂ। ਕਾਰਨ ਕੀ ਹੈ, ਇਹਦੀ ਵਿਸ ਗ੍ਰੰਥੀ ਨਹੀਂ ਇਹਨਾਂ ਨੇ ਕੱਢੀ।
ਠੀਕ ਹੈ, ਚਲੋ।
ਦੰਦ ਦੁਬਾਰਾ ਆ ਜਾਣ।
ਭਾਜੀ, ਇਹਦੇ ਵਿਸ਼ ਹੈਗਾ, ਇਹਦੇ ਡੰਗ ਮਰਾ ਦੋ ਨੱਕ ਤੇ।
ਉਹ ਜਿੱਥੇ ਕਹਿੰਦੀ ਛੱਡੋ ਯਾਰ, ਮੈਂ ਥੋੜਾ ਜਿਹਾ ਬਿਜ਼ੀ ਹਾਂ, ਥੋੜਾ ਜਲਦੀ ਵਿਹਲੇ ਹੋ ਜਾਓ, ਬਲੱਡ ਵੀ ਲੈਣਾ ਹੈ। ਮੈਂ ਨਾਲੇ ਉਹ ਥੋੜਾ ਉਲਝਿਆ। ਇਹ ਕੋਬਰਾ ਭਾਜੀ।
ਇਹਦਾ ਵੀ ਚੈੱਕ ਕਰੋ ਵਿਚਾਰੇ ਦਾ, ਉਹ ਬਹੁਤ ਢਿੱਲਾ ਯਾਰ।
ਉਹ ਢਿੱਲਾ। ਠੀਕ ਠੀਕ ਠੀਕ, ਹਾਂ ਦੇਖੋ। ਉਹ ਯਾਰ ਜਿਵੇਂ ਵੀ ਇਹ ਜਲਦੀ ਮੁੜੇ ਹੋ ਯਾਰ, ਉਹ ਆਪੇ ਕਰੇਗੀ ਯਾਰ।
वो तलफा के नहीं किसी को मारना चाहिए यार। तुम्हें भूखा रखे अट्ठाईस दिन, तू कैसा रहेगा? हाँ, क्या नहीं, क्या नहीं।
ਇਹ ਤੇ ਦੰਦ ਤਾਂ ਹੋਣੇ ਨਹੀਂ ਭਾਜੀ, ਇਹ ਅੱਧੇ ਤਾਂ ਚੱਕੀ ਫਿਰਦੇ ਆ।
ਵੈਸ਼ਨੋ ਦੇਵੀ ਤੂੰ ਜਾ ਕੇ ਆਇਆ, ਕਿੱਥੋਂ ਖਵਾ ਲੇਗਾ ਕੁਛ?
ਆ ਦੇਖੋ, ਇਹ ਦੰਦ ਵੀ ਕੱਢੇ ਹੋਏ ਨੇ, ਇਹਦੀ ਵਿਸ ਗ੍ਰੰਥੀ ਕੱਢੀ ਹੋਈ ਆ, ਕੱਢੀ ਵੀ ਤਾਜੀ ਹੋਈ ਆ
ਇਹ ਕਿਹਦੇ ਕੋਲ ਫੜਿਆ ਹੋਇਆ ਸੀ?
ਮੈਂ ਉਹ ਦੇਖ ਲਈ, ਤਾਜ਼ਾ ਹੀ ਹੈ ਇਹ, ਆਏ ਕੋਈ ਥੋੜਾ ਤਗੜਾ ਉਹਦੇ ਨਾਲ।
ਜੀ। ਨਹੀਂ, ਆ ਦੇਖੋ ਨਾ, ਇਹਦੀ ਬਲੀਡਿੰਗ ਹੋ ਰਹੀ ਹੈ ਇਹਦੀ ਵਿਸ ਗ੍ਰੰਥੀ ਕਰਕੇ। ਆ ਦੇਖੋ, ਐਨ ਵਾਈਟ ਆ।
ਇਹ ਵੀਡੀਓ ਬਣਾ ਲਈ ਭਾਜੀ, ਇੱਕ ਮਿੰਟ ਰੁਕਿਓ, ਵੀਡੀਓ ਬਣਾ ਲਈ।
ਨਹੀਂ ਭਾਜੀ, ਖਤਮ, ਲਾਈਫ ਖਤਮ ਹੋ ਗਈ। ਭਾਜੀ, ਸਰਵਾਈਵ ਕਰ ਜੂ? ਹਾਂਜੀ, ਸਰਵਾਈਵ ਕਰ ਜੂ ਇਹ?
ਨਹੀਂ, ਮੁਸ਼ਕਲ ਆ, ਇਹ ਤਾਂ ਮਰ ਜੂਗਾ।
ਮਰ ਜੂਗਾ ਨਾ ਇਹ?
ਓਏ ਪਰੇ ਹੋ।